ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਆਪਣਾ ਰਾਜਸਥਾਨ 'ਚ ਦੂਜਾ ਦਿਨ ਆ ਬਈ, ਤੇ ਅੱਜ ਫੇਰ ਚੱਲੇ ਸ਼ੂਟਿੰਗ ਤੇ। ਬਟ ਅੱਜ ਸ਼ੂਟਿੰਗ ਦੇ ਨਾਲ ਜਿੱਥੇ ਕਾਸਟ ਵਾਲਾ ਜਿਹੜਾ ਜਿਹੜਾ ਕਿਲ੍ਹਾ ਵਾ ਨਾ, ਤੁਹਾਨੂੰ ਅੱਜ ਉੱਥੇ ਦੀ ਅੱਜ ਉਹਦੇ ਬਾਰੇ ਜਾਣੂ ਹੋਵਾਂਗੇ ਤੇ ਦੇਖਦੇ ਹਾਂ ਉਹਦਾ ਇਤਿਹਾਸ ਕੀ ਹੈ ਕਿਲ੍ਹੇ ਦਾ। ਤੇ ਆਜੋ ਮਿਲਦੇ ਹਾਂ ਫਿਰ ਅੱਗੇ।
एक बार नहीं रियल गाली हो भाई, नहीं तो भी गाली क्या।
ਬਈ ਇਹ ਨਾ ਮੈਂ ਪਤਾ ਕੀਤਾ ਸੀਗਾ ਕਿਸੇ ਤੋਂ ਬਈ ਇਹ ਕਿਲ੍ਹਾ ਨਹੀਂ ਹੈਗਾ, ਇਹ ਹਵੇਲੀ ਆ। ਤੇ ਇਹਨਾਂ ਦੀ ਅੱਜ ਵੀ ਨਾ ਪੀੜ੍ਹੀ ਚੱਲਦੀ ਆ, ਅਜੇ ਵੀ ਹੈਗੀ ਆ, ਤੇ ਇਹ ਰੈਂਟ ਤੇ ਦਿੱਤਾ ਹੋਇਆ ਅੱਜ ਵੀ। ਤੇ ਮੰਨ ਕੇ ਚੱਲੋ ਜਿਹੜਾ ਆਹ ਸਾਈਡ ਆ ਤੇ ਆਹ ਸਾਈਡ ਆ, ਜਿਹੜੇ ਆਹ ਸਾਈਡ ਆ ਨਾ ਇਹ ਬਾਹਰ ਬੂਰ ਚਲੇ ਗਏ, ਜਿਹੜੇ ਆਹ ਸਾਈਡ ਆ ਇਹਦੇ ਮੁੰਡੇ ਉਰੇ ਰਹਿੰਦੇ ਹਜੇ ਵੀ। ਤੇ ਜਿਹੜੇ ਠਾਕੁਰ ਸੀ ਉਰੇ ਦਾ ਮੇਨ ਸੀਗਾ ਠਾਕੁਰ, ਉਹਦਾ ਨਾਮ ਸੀਗਾ ਕੇਸਰ ਸਿੰਘ। ਉਹਦੇ ਅੱਗੇ ਦੋ ਮੁੰਡੇ ਹੋਏ, ਇੱਕ ਅੰਗਦ ਸਿੰਘ ਤੇ ਇੱਕ ਪੁਰਸ਼ੋਤਮ ਸਿੰਘ। ਤੇ ਜਿਹੜੇ ਪੁਰਸ਼ੋਤਮ ਸਿੰਘ ਸੀਗਾ ਉਹਦੇ ਇੱਧਰਲੇ ਸੀਗਾ, ਤੇ ਉਹਨਾਂ ਦੇ ਜਵਾਕ ਜਿਹੜੇ ਸੀਗੇ ਪੁਰਸ਼ੋਤਮ ਸਿੰਘ ਦੇ ਉਹ ਬਾਹਰ ਚਲੇ ਗਏ। ਜਿਹੜਾ ਅੰਗਦ ਸਿੰਘ ਸੀਗਾ ਉਹਦੇ ਮੁੰਡੇ ਉਰੇ ਨੇ, ਉਹਦੇ ਦੋ ਮੁੰਡੇ ਨੇ ਹਜੇ ਵੀ। ਤੇ ਤੇ ਉਹਦੇ ਦੋ ਮੁੰਡੇ ਨੇ ਉਹ ਆਪਣਾ ਬਿਜ਼ਨਸ ਕਰਨ ਲੱਗ ਗਏ ਹਿਸਾਬ ਨਾਲ, ਤੇ ਇਹਨਾਂ ਬਿਜ਼ਨਸ ਚੱਲਦਾ ਤੇ ਇਹਨਾਂ ਦਾ ਘਰ ਪੂਰਾ ਆ ਬੰਦ ਹੋ ਗਿਆ, ਇਹ ਬਾਹਰ ਚਲੇ ਗਏ। ਤੇ ਇੱਧਰਲਾ ਤਕਰੀਬਨ ਸਾਰਾ ਹੀ ਲੋਕ ਆ, ਜਿਹੜਾ ਪਰਲੀ ਸਾਈਡ ਵਾਲਾ ਵਾ ਉਹਦਾ ਹਜੇ ਵੀ ਚੱਲਦਾ। ਉਹਦੇ ਦੋ ਭਾਈ ਨੇ, ਉਹ ਦੋਨੇ ਬਿਜ਼ਨਸ ਕਰਦੇ ਨੇ ਆਪਣਾ, ਯਾਨੀ ਕਿ ਪੈਲਸ ਆ ਇੱਕ ਤਰ੍ਹਾਂ ਦਾ, ਤੇ ਇਹ ਰੈਂਟ ਤੇ ਵੀ ਦਿੰਦੇ ਆ, ਤੇ ਇੱਥੇ ਬੁਕਿੰਗ ਬੁਕਿੰਗ ਵੀ ਹੁੰਦੀ ਆ ਰੂਮ ਰੂਮ ਵਗੈਰਾ ਦੀ। ਤੇ ਇਹਦੇ ਪਰਲੀ ਸਾਈਡ ਉਹ ਆ ਸਵੀਮਿੰਗ ਪੂਲ, ਆਪਾਂ ਹੁਣ ਉੱਧਰ ਜਾ ਕੇ ਦੇਖਦੇ ਆ। ਦੇਖ ਲਓ ਬਈ ਇੰਨਾ ਕੁ ਫਰਕ ਆ ਬਾਹਰਲੀ ਕਮਾਈ ਦਾ ਤੇ ਇੰਡੀਆ ਦੀ ਕਮਾਈ ਦਾ, ਜਿਹੜਾ ਇੱਥੇ ਰਹਿ ਕੇ ਸਾਂਭ ਗਿਆ ਆਪਣਾ ਤੇ ਜਿਹੜੇ ਬਾਹਰ ਚਲੇ ਗਏ ਕਮਾਉਣ। ਆਹ ਦੇਖ ਲਓ ਬਈ ਸਾਰੇ ਉਜਾੜ ਹੋ ਗਏ ਇੱਧਰ, ਤੇ ਕੋਈ ਨਹੀਂ ਹੈਗਾ ਇੱਥੇ, ਲੋਕ ਲੱਗਿਆ ਹੋਇਆ ਸਾਰੇ ਪਾਸੇ। ਤੇ ਜਿਹੜੇ ਬੰਦੇ ਉਰੇ ਇੰਡੀਆ ਰਹਿ ਕੇ ਕਮਾਉਣ ਲੱਗਿਆ ਉਰੇ ਨੇ ਹਜੇ, ਤੇ ਆ ਚੱਲੀ ਜਾਂਦਾ ਜੀ। ਬਈ ਪੈਸੇ ਨੂੰ ਪਿਆਰ ਨਾ ਕਰੋ, ਆਪਣੇ ਵਤਨ ਨੂੰ ਪਿਆਰ ਕਰੋ, ਆਪਣੀ ਵਿਰਾਸਤ ਨੂੰ ਪਿਆਰ ਕਰੋ, ਤਾਂ ਤੁਹਾਡਾ ਨਾਮ ਹੈਗਾ, ਨਹੀਂ ਤਾਂ ਤੁਹਾਡਾ ਕੋਈ ਨਾਮ ਨਹੀਂ ਹੈਗਾ ਜੇ ਪੈਸੇ ਨੂੰ ਪਿਆਰ ਕਰਨ ਲੱਗੇ। ਬਾਈ ਪਹਿਲਾਂ ਨਾ ਤੁਹਾਨੂੰ ਇੱਧਰੋਂ ਦਿਖਾਉਂਦੇ ਆ ਜਿਹੜੀ ਇੱਧਰਲੀ ਆ, ਫਿਰ ਤੁਹਾਨੂੰ ਉੱਧਰੋਂ ਦਿਖਾਵਾਂਗੇ। ਪਹਿਲਾਂ ਥੱਲੇ ਫਲੋਰ ਤੇ ਚੱਲਦੇ ਆ, ਫਿਰ ਉੱਤੇ ਚੱਲਾਂਗੇ, ਫਿਰ ਇੱਧਰ ਉੱਤੇ ਜਾ ਕੇ ਦੇਖ ਕੇ ਆਵਾਂਗੇ ਕੀ ਸਿਸਟਮ ਵੀ ਕੀ ਕੀ ਹੈਗਾ ਹੁਣ ਇੱਥੇ, ਕੀ ਕੀ ਰਹਿ ਗਿਆ, ਕੀ ਕੀ ਨਹੀਂ ਹੈਗਾ। ਲਓ ਵੀ ਪਰਦੇਸਾਂ ਨੇ ਇੱਧਰ ਵੀ ਜਿੰਦੇ ਲਵਾਤੇ ਬਾਈ। ਲੈ ਜਿੱਥੇ ਗੇਟ ਡਿੱਗ ਗਿਆ, ਚੱਕ ਕੇ ਸਾਈਡ ਤੇ ਰੱਖਤਾ, ਲਵਾਉਣ ਵਾਲਾ ਵੀ ਨਹੀਂ ਹੈਗਾ ਕੋਈ। ਐਂ ਤੇ ਨਾ ਕੇਅਰ ਟੇਕਰ ਰੱਖੇ ਹੋਏ ਨੇ ਇਹਨਾਂ ਦੇ, ਜਾਣੀ ਕਿ ਜਿਹੜੀ ਚੌਂਕੀਦਾਰ ਹੁੰਦੇ ਆ, ਸਾਂਭ ਸੰਭਾਲ ਕਰਦੇ ਨੇ, ਬਸ ਦੇਖਦੇ ਨੇ, ਹੋਰ ਕੁਝ ਨਹੀਂ ਕਰਦੇ। ਆਹ ਰਸਤਾ ਇਹ ਵੀ ਬੰਦ ਆ ਭਾਈ। ਇਹ ਤਾਂ ਗੇਟ ਖੋਲ੍ਹਣ ਤੋਂ ਵੀ ਡਰ ਲੱਗਦਾ, ਜਿਵੇਂ ਫਿਲਮਾਂ 'ਚ ਨਹੀਂ ਭੂਤਾਂ ਜਿਹੀਆਂ ਕੈਦ ਕਰਕੇ ਰੱਖੀਆਂ ਹੁੰਦੀਆਂ ਵੀ ਕਿਵੇਂ ਗੇਟ ਖੋਲ੍ਹੇ ਤੇ ਫਿਰ ਬਾਹਰ ਨਿਕਲ ਆਉਂਦੀ ਆ। ਕਿਸੇ ਦਾ ਗੇਟ ਖੋਲ੍ਹਣ ਨੂੰ ਵੀ ਦਿਲ ਕਰਦਾ। ਆਹ ਦੇਖੋ ਵੀ ਇੱਧਰ। ਲੋ ਬਈ, ਡਰ ਵੀ ਲੱਗਦਾ ਗੱਲੇ ਨੂੰ, ਚਮਚੜਿੱਕਾਂ ਬੋਲਦੀਆਂ ਨੇ। ਲਓ ਬਈ, ਆਹ ਤਾਂ ਗੇਟ ਮਗਰੋਂ ਲੈ ਕੁਛ ਵੀ ਨਹੀਂ ਹੈਗਾ ਬਈ। ਐ ਬਈ ਬਾਹਰਲੇ ਮੁਲਕ ਨਾ ਘਰ ਖਾ ਜਾਂਦੇ ਨੇ, ਇਕੱਲੇ ਪੰਜਾਬ ਤੇ ਨਹੀਂ ਭਾਰੂ, ਬਾਹਰਲੇ ਮੁਲਕ ਆਪਣੇ ਵੀ ਇੱਧਰ ਵੀ ਰਾਜਸਥਾਨ 'ਚ ਵੀ ਪੂਰੇ ਭਾਰੂ ਨੇ। ਮੇਰੇ ਢੋਲਣਾ ਜੀ ਤਕਰੀਬਨ ਸਾਰਿਆਂ ਤੇ ਜਿੰਦੇ ਲੱਗੇ ਹੋਏ ਨੇ, ਸਾਰੇ ਹੀ ਬੰਦ ਪਿਆ। ਆਹ ਪੌੜੀ ਜਾਂਦੀ ਉੱਥੇ, ਦੇਖੀ ਜੇ ਕਿ ਕੀ ਆ। ਲੈ ਵੀ ਅੰਕਲ ਨਵੀਂ ਗੱਲ ਦੱਸ ਕੇ ਗਿਆ ਮੈਨੂੰ, ਅੰਕਲ ਮਿਲਿਆ ਸੀਗਾ ਉਰੇ ਤੇ ਕਹਿੰਦਾ ਜਿਹੜਾ ਉਰੇ ਦਾ ਮਾਲਕ ਸੀਗਾ ਇੱਧਰਲਾ, ਉਹ ਜੋਧਪੁਰ ਗਿਆ ਹੁਣ। ਉਹਦਾ ਜਿਹੜਾ ਮੇਨ ਬੰਦਾ ਸੀਗਾ, ਜਵਾਕ ਜਵੂਕ ਤਾਂ ਅੱਗੇ ਦੇ ਬਾਹਰ ਨੇ, ਤੇ ਉਹ ਕਹਿੰਦਾ ਉਰੇ ਨਾ ਰੂਮ ਤਿਆਰ ਕਰਨ ਲੱਗਿਆ ਹੋਇਆ ਉਰੇ, ਤੇ ਉਰੇ ਦਸ ਰੂਮ ਤਿਆਰ ਹੋਣੇ ਨੇ, ਊਂ ਕਮਰੇ ਬਹੁਤ ਨੇ। ਤੇ ਇੱਧਰਲਾ ਬਈ ਜਿਹੜਾ ਸੀਗਾ ਆਹ ਪਰਲਾ, ਇਹ 'ਚ ਪਰ ਡੇ ਇੱਕ ਕਮਰਾ ਸੱਤ ਹਜ਼ਾਰ ਦਾ ਮਿਲਦਾ, ਤੁਹਾਨੂੰ ਦਿਖਾਊਂਗਾ ਉਹ ਵੀ ਮੈਂ ਅੱਗੇ ਜਾ ਕੇ। ਤੇ ਵਿੱਚ ਚਾਰ ਕਮਰੇ ਇਹੋ ਜਿਹੇ ਨੇ ਜਿਨ੍ਹਾਂ ਦਾ ਇੱਕ ਦਿਨ ਦਾ ਰੈਂਟ ਪੱਚੀ ਹਜ਼ਾਰ ਰੁਪਈਏ ਬਾਈ, ਪੱਚੀ ਹਜ਼ਾਰ ਰੁਪਈਏ ਇੱਕ ਦਿਨ ਦਾ ਰੈਂਟ ਆ। ਤੇ ਉਹ ਜਿਹੜਾ ਗੋਲ ਜਿਹਾ ਬਣਾਇਆ ਉਹ ਪਰਲੀ ਸਾਈਡ ਦੇਖੋ, ਉਹ ਕਮਰਾ ਇੱਕ ਉੱਥੇ ਵਿੱਚ ਆ, ਦੋ ਪਰਲੀ ਸਾਈਡ ਨੇ, ਤੁਹਾਨੂੰ ਉਹ ਵੀ ਦਿਖਾ ਕੇ ਲਿਆਉਣਾ ਮੈਂ। ਵੈਸੇ ਕਮਰੇ 'ਚ ਤਾਂ ਮੇਰੀ ਐਂਟਰੀ ਹੋਣ ਨਹੀਂ ਦੇਣੀ ਉਹਨਾਂ ਨੇ, ਤੁਹਾਨੂੰ ਵੈਸੇ ਦਿਖਾ ਰਿਹਾ ਮੈਂ। ਤੇ ਆਹ ਮੰਡਾਵਾ ਸ਼ਹਿਰ ਆ ਦੇਖੋ ਬਾਈ, ਚਾਰੇ ਪਾਸੇ ਟਿੱਲੇ ਨੇ ਬਈ ਇਹਦੇ ਰੇਤੇ ਦੇ, ਤੇ ਉਹਦੇ ਵਿੱਚ ਵਸਿਆ ਹੋਇਆ ਇਹ ਸ਼ਹਿਰ।
ਉਹ ਸਾਹਮਣੇ ਚਿੱਟੇ ਰੰਗ ਦਾ ਘਰ ਦੇਖਦਾ ਨਾ ਬਈ, ਉਹ ਤੇ ਬਜਰੰਗੀ ਭਾਈਜਾਨ ਦੀ ਸ਼ੂਟਿੰਗ ਸੀ, ਉਹ ਟੈਂਕੀ ਕੋਲ ਹੋਈ ਸੀਗੀ। ਪੀਕੇ ਮੂਵੀ ਦਾ ਸੀਨ ਵੀ ਰਿਹਾ, ਤੁਹਾਨੂੰ ਮੈਂ ਉਹ ਵੀ ਦਿਖਾਊਂਗਾ। ਉਹ ਆਪਾਂ ਕੱਲ੍ਹ ਦੇ ਵਲੋਗ 'ਚ ਦਿਖਾਵਾਂਗੇ, ਕਿਉਂਕਿ ਕੱਲ੍ਹ ਨੂੰ ਮੈਂ ਆ ਸ਼ਹਿਰ ਹੀ ਘੁੰਮਣਾ ਵਾ ਤੇ ਅੱਜ ਮੈਂ ਤੁਹਾਨੂੰ ਹਵੇਲੀ ਕਵਰ ਕਰਨੀ ਆ। ਤੇ ਆਹ ਦੇਖੋ ਬਈ, ਆਹ ਸ਼ਹਿਰ ਦਾ ਇਹਨਾਂ ਦਾ ਮੰਡਾਵਾ ਸ਼ਹਿਰ ਆ ਇਹ। ਬਹੁਤ ਸੋਹਣਾ ਸ਼ਹਿਰ ਆ ਬਈ। ਸਾਰਿਆਂ ਨਾਲੋਂ ਵੱਡੀ ਗੱਲ ਪਤਾ ਕੀ ਆ ਸ਼ਹਿਰ ਦੀ ਯਾਰ, ਬੰਦੇ ਇੰਨੇ ਰਿਸਪੈਕਟਫੁੱਲ ਨੇ, ਇੰਨੀ ਇੱਜ਼ਤ ਦਿੰਦੇ ਨੇ ਨਾ, ਪੰਜਾਬੀ ਸਰਦਾਰ ਬੰਦੇ ਨੂੰ ਦੇਖ ਕੇ ਤਾਂ ਬਹੁਤ ਦਿੰਦੇ ਨੇ, ਬਹੁਤ ਇੱਜ਼ਤ ਦਿੰਦੇ ਆ ਬੰਦੇ। ਚੰਗੇ ਬੰਦੇ ਨੇ ਯਾਰ ਉਹਦੇ, ਚੰਗੇ ਬੰਦੇ ਨੇ। ਹੁਣ ਇਹਨਾਂ ਨੇ ਦਸ ਰੂਮ ਤਿਆਰ ਕਰਨੇ ਆ ਬਈ ਇੱਧਰ। ਸਾਰਾ ਆਲੇ ਦੁਆਲੇ ਟਿੱਲੇ ਟਿੱਲੇ ਨੇ ਬਈ। ਬਸ ਦੋ ਕੁ ਕਿਲੋਮੀਟਰ ਚਾਰੇ ਪਾਸੇ ਨੂੰ ਲਾ ਲਓ ਵੀ ਮੈਂ ਸੈਂਟਰ 'ਚ ਖੜਾ, ਦੋ ਕੁ ਕਿਲੋਮੀਟਰ ਉੱਧਰ, ਦੋ ਕੁ ਕਿਲੋਮੀਟਰ ਉੱਧਰ, ਦੋ ਕਿਲੋਮੀਟਰ ਉੱਧਰ, ਤੇ ਬਾਅਦ ਚੋਂ ਟਿੱਬੇ ਟਿੱਬੇ ਨੇ, ਰੇਤੇ ਹੀ ਰੇਤੇ ਨੇ, ਯਾਨੀ ਕਿ ਸ਼ਹਿਰ ਆ ਇਹ। ਇਕੱਲੇ ਨੂੰ ਵੀ ਡਰ ਲੱਗਦਾ ਉਰੇ, ਕਿਉਂਕਿ ਬੰਦ ਪਿਆ ਨਾ ਕਿੰਨੇ ਟਾਈਮ ਦਾ। ਆਹ ਤੁਲਸੀ ਮਾਤਾ ਜੀ ਬੂਟਾ ਲੱਗਿਆ ਹੋਇਆ। ਮੇਰਾ ਦਿਲ ਕਰਦਾ ਸੀ ਵੀ ਇਹਨੂੰ ਰਾਤ ਨੂੰ ਕਵਰ ਕਰਾਂ ਯਾਰ, ਰਾਤ ਨੂੰ ਆਵਾਂ, ਪਰ ਮੇਰੇ ਨਾਲ ਦੇ ਸਾਥੀ ਨਹੀਂ ਮੰਨੇ ਕਿ ਰਾਤ ਨੂੰ। ਹੁਣ ਕੰਮ ਚੱਲਦਾ ਵੀ, ਹੁਣ ਤਾਂ ਇਹਨਾਂ ਨੇ ਨਾ ਰੂਮ ਵਗੈਰਾ ਤਿਆਰ ਕਰ ਦੇਣੇ ਨੇ ਇੱਥੇ ਹੁਣ, ਤੇ ਰੂਮ ਵਗੈਰਾ ਬਣਾ ਬਣਾ ਦੇਣੇ ਨੇ ਇਹਨਾਂ ਨੇ, ਹੋਟਲ ਬਣਾ ਦੇਣਾ ਬਸ। ਇੱਕ ਹੁਣ ਥੋੜ੍ਹਾ ਟਾਈਮ ਹੋਰ ਆ, ਕਹਿੰਦੇ ਬਾਰਾਂ ਮਹੀਨੇ ਦਾ ਟਾਈਮ ਆ ਤੁਹਾਨੂੰ, ਬਾਰਾਂ ਮਹੀਨੇ ਅਸੀਂ ਰੈਡੀ ਕਰਨਾ ਇਹ। ਤੇ ਉਦੋਂ ਬਾਅਦ ਚੋਂ ਦਸ ਕੁ ਕਮਰੇ ਤੇ ਰੈਡੀ ਹੋ ਗਏ, ਫਿਰ ਇਹਨਾਂ ਨੇ ਪੈਲਸ ਬਣਾ ਦੇਣਾ ਇਹਨਾਂ ਨੇ ਅੱਗੇ ਅੱਗੇ ਰੈਡੀ ਕਰੀ ਜਾਣਾ। ਤੇ ਇਹ ਬੰਦੇ ਦੇ ਨਾ ਅੱਗੇ ਜੋਧਪੁਰ 'ਚ ਵੀ ਹੋਟਲ ਆ ਬਹੁਤ ਵੱਡਾ ਜੋਧਪੁਰ 'ਚ। ਤੇ ਆਹ ਦੇਖੋ ਵੀ ਤਿਆਰ ਹੋਣ ਲੱਗੇ ਨੇ, ਹੁਣ ਤਾਂ ਘੋੜੀਆਂ ਘਾੜੀਆਂ ਲੱਗੀਆਂ ਨੇ, ਕੋਈ ਨਹੀਂ ਹੈਗਾ ਪਰ ਇੱਧਰ ਬੰਦੇ ਰੋਟੀ ਰੂਟੀ ਖਾਣ ਗਏ ਹੋਣਗੇ ਜਾਂ। ਤੇ ਕਹੋ ਦੀ ਪਰਲੀ ਸਾਈਡ ਉਹ ਦੇਖ ਕੇ ਆਉਣਾ ਬਈ, ਚੱਲ ਕੇ ਦਿਖਾਉਣਾ ਤੁਹਾਨੂੰ। ਤੁਸੀਂ ਦੇਖੋ ਬਈ ਕਿੱਡੇ ਕਿੱਡੇ ਘਰ ਹੁੰਦੇ ਨੇ। ਉਹ ਜਿਹੜਾ ਪਰਲੀ ਸਾਈਡ ਆ ਨਾ, ਉਹਦੇ ਵਿੱਚ ਪਚਾਸੀ ਕਮਰੇ ਨੇ ਬਈ। ਆਹ ਦੇਖ ਲਓ ਬਈ, ਪਚਾਸੀ ਕਮਰੇ ਉਹ ਪਰਲੀ ਸਾਈਡ ਨੇ ਤੇ ਇੱਧਰ ਵੀ ਘੱਟੋ ਘੱਟ ਨਾ ਨਾ ਕਰਦੇ ਵੀ ਸੱਠ ਪੈਂਹਠ ਕਮਰੇ ਤਾਂ ਹੋਣਗੇ। ਛੋਟੇ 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 ਕਮਰੇ ਬਹੁਤ ਬਣੇ ਹੋਏ ਨੇ ਇੱਥੇ। ਚਲੋ ਆਪਾਂ ਤੁਹਾਨੂੰ ਥੱਲੇ ਲੈ ਕੇ ਚੱਲਦੇ ਹਾਂ ਹੁਣ। ਆਹ ਪੌੜੀਆਂ ਜਾਂਦੀਆਂ ਨੇ ਹੋਰ ਉੱਤੇ ਨੂੰ। ਤੁਹਾਨੂੰ ਥੋੜ੍ਹਾ ਜਿਹਾ ਹੋਰ ਵਿਊ ਦਿਖਾ ਦੇਣਾ ਉੱਤੇ ਦਾ। ਆਹ ਲਓ ਜੀ, ਆਪਾਂ ਜਮੇ ਟੌਪ ਤੇ ਆ ਗਏ। ਇੱਧਰ ਆਹ ਛੱਤ ਆ ਇੱਥੇ ਦੀ, ਜਿਹੜੀ ਹਵੇਲੀ ਉਰੇ, ਇਹ ਠਾਕੁਰਾਂ ਦੀ ਹਵੇਲੀ ਹੁੰਦੀ, ਠਾਕੁਰਾਂ ਦੀ। ਲਓ ਬਈ, ਹੋਰ ਉੱਤੇ ਚੜ੍ਹ ਕੇ ਤੁਹਾਨੂੰ ਦਿਖਾਉਂਦੇ ਆ ਜੀ। ਜਿੱਥੇ ਤੱਕ ਚੜ੍ਹ ਹੋਇਆ ਤੁਹਾਡੇ ਪਿੱਛੇ ਚੜਾਂਗੇ। ਲਓ ਜੀ, ਕੁਝ ਇਹੋ ਜਿਹਾ ਸੀਨ ਆ ਬਈ ਮੰਡਾਵਾ ਸ਼ਹਿਰ ਦਾ, ਰਾਜਸਥਾਨ ਦਾ। ਗਰਮੀ ਬਹੁਤ ਆ ਪਰ ਉਰੇ। ਆਪਾਂ ਥੱਲੇ ਚੱਲਦੇ ਆਂ ਹੁਣ, ਥੱਲੇ ਦਾ ਮਾਹੌਲ ਦੇਖਦੇ ਆਂ ਕੀ ਆ। ਤੇ ਹੁਣ ਤੁਹਾਨੂੰ ਪਰਲੀ ਸਾਈਡ ਕਵਰ ਕਰਾਂਗੇ ਤੇ ਪਰਲੀ ਸਾਈਡ ਬਹੁਤ ਸੋਹਣਾ ਬਣਾਇਆ ਇਹਨਾਂ ਦਾ, ਕਿਉਂਕਿ ਉੱਥੇ ਬੰਦੇ ਰਹਿੰਦੇ ਨੇ ਤੇ ਪੈਲਸ ਬਣਾਇਆ, ਉਹ ਚੱਲਦਾ, ਚੱਲਦੇ ਕਾਰਨ ਫਿਰ ਅੱਗਾ ਬੰਦਾ ਅੱਗੇ ਦੀ ਅੱਗੇ ਤਿਆਰ ਕਰੀ ਜਾਂਦਾ। ਤੇ ਜਾਣੀ ਕਿ ਏਰੀਏ ਦਾ ਮੰਡਾਵਾ ਸ਼ਹਿਰ ਦਾ ਸਾਨੂੰ ਤਗੜਾ ਪੈਲਸ ਇਹ ਆ।
ਓਹੋ,
ਹੁਣ ਆਪਾਂ ਚੱਲੇ ਇੱਧਰ।
ਇਹ
ਹੈਪੀ ਹੋਣੀ ਕਹਿੰਦੇ ਮੈਂ ਪੱਚੀ ਹਜ਼ਾਰ ਵਾਲੇ ਰੂਮ 'ਚ ਰਹਿਣਾ ਹੈਗੇ। ਤੈਨੂੰ ਪੱਚੀ ਹਜ਼ਾਰ ਵਾਲੇ ਪੱਚੀ ਹਜ਼ਾਰ ਵਾਲੇ 'ਚ ਰੱਖਣਾ ਬਾਈ।
ਅਸੀਂ ਅੱਜ ਅੱਜ ਅਸੀਂ ਕਮੇਟੀ ਚੱਕ ਲਈ।
ਪੱਚੀ ਹਜ਼ਾਰ ਵੀ ਰੂਮ
ਪੱਚੀ ਹਜ਼ਾਰ ਵਾਲੇ ਤੇ ਪੈਣਾ ਸੀ, ਕਮੇਟੀ ਚੱਕ ਲਈ ਅਸੀਂ।
ਰੂਮ ਤੇ ਹੀ ਲਾਉਣਾ ਹੈ ਪੱਚੀ ਹਜ਼ਾਰ।
ਹਾਂ, ਪੱਚੀ ਹਜ਼ਾਰ ਰੂਮ ਤੇ ਹੀ ਲਾਉਣਾ। ਮੈਂ ਦੇਖਣ ਚੱਲਿਆ ਵੀ ਕਿੱਦਾਂ ਦਾ ਰੂਮ ਆ।
ਚੱਲ।
ਹਾਂ, ਡੈਡੀ ਨੂੰ ਕਹਿ ਕੇ ਚਾਚੇ ਵਾਲੀ ਕਮੇਟੀ ਚੱਕ ਲਈ ਅਸੀਂ।
ਹਾਂ, ਚਾਚਾ ਕਹਿੰਦਾ ਬਸ ਆਹੀ ਕਮੇਟੀ ਰਹੇ, ਮੁੜ ਕੇ ਘਰੇ ਨਾ ਵੜੀ ਐ।
ਮੁੜ ਕੇ ਘਰੇ ਨਹੀਂ, ਤੂੰ ਤੂੰ ਵੀ ਕਮੇਟੀ ਦੀ ਚੱਕੀ ਹੁਣ ਕਹਿੰਦਾ।
ਹਾਂ।
ਮੇਰੇ ਡੋਲੇ ਨਾ ਇੱਧਰ ਚੱਲੀਏ।
ਆਹ ਤੇ ਵੀ ਲਿਖਿਆ ਇੱਧਰ, ਇਹ ਰੂਮ ਰੂਮ ਦੇ ਨਾਲ ਲਿਖਿਆ ਇੱਧਰ ਦਾ।
ਚਾਚਾ ਕਹਿੰਦਾ ਵੀ ਕਮੇਟੀ ਚੱਕ ਕੇ ਨਾ ਰੂਮ ਲੈ ਲਈ, ਮੁੜ ਕੇ ਆ ਦੇਖ ਇੱਧਰ।
ਹਾਂ ਹਾਂ,
ਚਾਚੇ ਨੇ ਮੇਰੇ ਵਾਸਤੇ ਸਮਾਨ ਰੱਖਿਆ, ਇਹਦੇ ਨਾਲ ਵੱਢਣਾ ਮੈਨੂੰ।
ਵਾਹ ਜੀ, ਕਹਿੰਦੇ ਇੱਥੇ ਪਸੰਦ ਕਰਕੇ ਕੋਈ ਲੈ ਆਈ ਹੈ।
ਆ ਚਾਚੇ ਨੇ ਇਹਦੇ ਇਹਦੇ ਨਾਲ ਮਾਰਨਾ ਮੈਨੂੰ ਚਾਚੇ ਨੇ।
ਵਾਹ ਠੀਕ ਆ। ਹੈਪੀ, ਗੰਨਾ ਗੁੰਨਾ ਇਹਨਾਂ ਵੀ ਪਤਾ, ਗੱਡੀਆਂ ਦਾ ਤੈਨੂੰ ਸਾਰੀਆਂ ਦੇ ਪਤਾ ਨਾ ਉਹਨੂੰ। ਗੱਡੀ ਦੇ ਕੇ ਦੱਸ ਦਿੰਦਾ ਨਾ ਵੀ ਕਿਹੜੀ ਹੈ ਇਹ।
ਇਹ ਜਿਹੜੀ ਗੰਨ ਹੈ, ਇਹ ਪੁਰਾਣੀ ਗੰਨ ਹੈ।
ਹਾਂ, ਅੱਛਾ ਜੀ, ਬਹੁਤ ਵਧੀਆ ਸਮਝਾਇਆ ਤੁਸੀਂ।
ਆਜੋ ਆਜੋ। ਭੂਕਣਾ ਪਿਆ, ਭੂਕਣਾ ਦੇਖੋ, ਇਹਨੂੰ ਭੂਕਣਾ ਕਹਿੰਦੇ ਨੇ।
ਇਹ ਭੂਗਣਾ ਇਹ।
ਇਹ ਭੂਕਣਾ ਵਜਾ ਕੇ ਕਹਿੰਦੀ ਰਾਜਮਾਤਾ ਜੀ ਸ਼ਿਵਾਨ ਦੇਵੀ, ਉਹ ਆਹ ਭੂਕਣਾ
ਅੱਛਾ ਓਏ, ਆ ਬੈਗ ਪਿਆ ਉਹਦੇ ਵਾਲਾ, ਰੱਜ- ਸੂਰਜ ਵਾਲਾ ਬੈਗ ਪਿਆ ਹਾਰੇ ਟੰਗੇ ਹੋਏ, ਜਿਹੜਾ ਸੂਰਜ ਪਾਈ ਫਿਰਦਾ ਹੁੰਦਾ।
ਸੂ। ਹਾਂ, ਤੇ
ਰੋਂਦ ਰੂੰਦ ਇਹਨਾਂ ਚ ਰੋਂਦ ਰੂੰਦ ਪਾ ਕੇ ਰੱਖੇ ਹੁੰਦੇ ਨੇ ਬਈ ਆ ਆ ਗੰਨਾਂ ਦੇ।
ਤੇ ਆ ਅਸੀਂ ਹਲਕ ਵਾਸਤੇ ਅਮਰੂਦ ਬਣਾਏ ਸੀਗੇ, ਹਲਕ ਵਾਸਤੇ ਅਮਰੂਦ ਬਣਾਏ ਸੀਗੇ।
ਕਾਹਦੇ ਲਈ? ਅੱਛਾ, ਹਲਕਾ ਹਲਕਾ ਨੇ ਗਾਣੇ ਦੀ।
ਹਲਕ ਨੂੰ ਖਲੋਣੇ ਦੀ ਹਲਕ ਭੱਜ ਗਿਆ ਯਾਰ।
ਆ ਕੱਪੜੇ ਵੀ ਬਣਾਏ ਪਏ ਨੇ ਹੈਪੀ, ਪੋਸ਼ਾਕ ਵੀ ਬਣੀ ਹੈ ਬਈ।
ਇਹ ਪਿਸ਼ਾਕ ਹੈਗੀ ਆ ਆਪਣੇ ਜਿਹੜਾ ਉਹ ਇੱਧਰ ਰਾਜਾ ਸੀ ਨਾ, ਤੇ ਜਿਹੜੀ ਦੁਰਯੋਧਨ ਉਹਨਾਂ ਨੇ ਉਹ ਖੇਲੀ ਸੀ ਨਾ, ਆਹ ਖੇਲੀ ਸੀ ਦੁਰਯੋਧਨ ਉਹਨਾਂ ਨੇ।
ਹਾਂ। ਹਾਂ। ਅੱਛਾ, ਇਹ ਚੈਸ ਸੀਗੀ ਉਹਨਾਂ ਦੀ ਹੈ।
ਇਹ ਖੇਲੀ ਸੀ, ਹਾਂ, ਘੋੜੇ ਹਾਥੀਆਂ ਵਾਲੀ।
ਅੱਛਾ,
ਇਹਦੇ ਨਾਲ ਉਹਨਾਂ ਨੇ ਆਪਣੇ ਬਾਕੀ
ਕਰਤੀ ਹੈ ਜੀ ਬਾਹਰ।
ਅਮ, ਸਾਰਾ ਕੁੱਪ ਲਾਤਾ ਯਾਰ, ਹੁਣ ਦੁਬਾਰਾ ਸਟਾਰਟ ਕਰਨਾ ਪੈਣਾ। ਆਪਾਂ ਅੱਗੇ ਚੱਲਦੇ ਹਾਂ।
ਚਲ।
ਇੱਥੇ ਰਾਟ ਪੈਂਦਾ ਕਹਿੰਦੇ।
ਅੱਗੇ ਫੁੱਲ ਨਜ਼ਾਰੇ ਨਜ਼ਾਰੇ ਲੈਣ ਲੱਗਿਆ ਆ ਤੇ ਅੱਗੇ ਦੇਖਦੇ ਆ।
ਉਹ ਖੇਡਣਾ ਨਹੀਂ।
ਛੇੜਨਾ ਨਹੀਂ, ਦੇਖੀ ਚੱਲ। ਹੈ ਇੱਧਰ ਵੀ ਪਏ ਨੇ ਗੰਡਾਸੇ ਪਏ ਬੱਬੂ ਮਾਨ ਉਹਨਾਂ ਦੇ, ਬੱਬੂ ਮਾਨ ਉਹਨਾਂ ਦੇ ਗੰਡਾਸੇ ਪਏ।
ਹਾਂ, ਉਹ ਜਿਹੜਾ ਬੱਬੂ ਮਾਨ ਕਹਿੰਦਾ ਇਹ ਟਕੂਏ ਦੇ ਟਕੂਆ ਖੜ ਕੇ, ਉਹ ਟਕੂਏ ਇੱਥੋਂ ਗਏ ਸੀ।
ਹਾਂ।
ਆਹ ਟਕੂਏ ਸੀਗੇ ਉਹ।
ਹੂੰ ਆ ਤੇ ਉਹ ਡੋਲੀ ਜਾਂਦੀ ਬਈ, ਡੋਲੀ ਪਈ।
ਹੂੰ
ਡੋਲੀ ਆ? ਨਹੀਂ, ਇਹ ਤਾਂ ਕੁਛ ਹੋਰ ਹੀ ਆ। ਮੈਂ ਕਹਿੰਦਾ ਡੋਲੀ ਬਣਾ ਕੇ ਰੱਖੀ ਹੋਈ ਆ।
ਇਹ ਮਾਤਾ ਰਾਜ ਮਾਤਾ ਦੀ ਇਹਦੇ ਵਿੱਚ ਗਈ ਸੀ ਸ਼ਿਵਾਗਨੀ ਦੇਵੀ ਦੀ
ਇਹ ਵੀ ਉਹ ਗੇਟ ਦੇ ਖੋਲ ਕੇ ਕੀ ਕੀ ਆ ਬਈ, ਧਿਆਨ ਨਾਲ ਉਹ ਨਾ ਸੀ ਨੋਜੇ ਦੇ ਨਾ ਮੇਰੇ ਢੋਲ ਨਾ। ਚੱਕ ਚੱਕ ਚੱਕ, ਖੋਲ ਕੇ ਦੇਖ।
ਰਾਜ ਮਾਤਾ।
ਉਹ ਕੁਛ ਨਹੀਂ ਹੈਗਾ ਯਾਰ,
ਇਹ ਚ ਅਸੀਂ ਅਹ, ਰਾਜਾ ਪੈਸੇ ਰੱਖਦਾ ਹੁੰਦਾ ਸੀਗਾ।
ਖਜ਼ਾਨਾ ਹੈ ਉਹਦਾ।
ਇਹਦੇ ਵਿੱਚ ਖਜ਼ਾਨਾ ਪਿਆ ਵਾ।
ਵੀਰੇ ਬੰਦ ਹੀ ਕਰ ਦੇ, ਬੰਦ ਹੀ ਕਰ ਦੇ।
ਤੇ ਬੰਦ ਹੀ ਕਰ ਦੋ, ਸਾਡੇ ਕੋਲ ਆਪਣੇ ਖਜ਼ਾਨੇ ਮੁੱਕੇ ਹੋਏ।
ਹਾਂ
ਉਹ ਨਾ ਮਾਸੀ ਕਹਿੰਦੇ ਉਹਦੇ ਵਿੱਚ ਦਾਰੂ ਰੱਖੀ ਆ ਰਾਜੇ ਦੀ, ਠੀਕ ਹੈ।
ਹਾਂ ਹੂੰ ਹਾਂ, ਚਲੋ ਬਈ।
ਮਾਸੀ ਗਈ, ਆਜੋ।
ਬਾਕੀ ਇੱਧਰ ਤਾਂ ਵਧੀਆ ਬਣਾਇਆ, ਸਾਰਾ ਤਿਆਰ ਕੀਤਾ ਇਹਨਾਂ ਨੇ, ਰੈਡੀ ਸ਼ੈਡੀ ਪੂਰਾ ਕੀਤਾ ਆ। ਇੱਧਰ ਚੱਲਦੇ ਆ। ਚੱਲ ਵੀ ਤੇ ਪੱਚੀ ਹਜ਼ਾਰ ਵਾਲਾ ਰੂਮ ਦੇਖਣਾ ਯਾਰ।
ਮੇਰੇ ਢੋਲੇ ਨਾ ਭਾਈ, ਇੱਧਰ ਰੂਮ ਬੜੇ ਟੋਪ ਨੇ ਯਾਰ।
ਬਈ ਲੋਕ ਹੋਣਗੇ ਆਪੇ, ਲੋਕ ਹੋਣਗੇ।
ਹੈਂ,
ਆ ਵੀ ਲੋਕ ਆ ਰੂਮ।
ਜਿਹੜੇ ਹਿਸਾਬ ਨਾਲ ਪੱਚੀ ਹਜ਼ਾਰ ਰੱਖੇ ਤਾਂ ਲੋਕ ਹੀ ਚੰਗੇ ਨੇ ਵੀ।
ਨਹੀਂ, ਇਹਦਾ ਤਾਂ ਸੱਤ ਹਜ਼ਾਰ ਵੀ ਆ। ਖੋਲ ਕੇ ਦੇਖੀ ਮਾੜਾ ਜਿਹਾ, ਮਾਰੀ ਹੱਥ ਤੇ ਖੋਲ ਕੇ ਤਾਂ ਦੇਖ।
ਅੰਦਰ ਹੋਵੇ, ਅੰਦਰ ਨਾ ਹੋਵੇ ਕੋਈ।
ਇਹ ਵੀ ਸਾਲਾ ਸੀਗਾ।
ਮੇਰੇ ਢੋਲੇ,
ਲੈ ਵੀ ਰੂਮ ਦੇਖ ਲਓ ਸੱਤ ਹਜ਼ਾਰ ਵਾਲੇ।
ਮੇਰੇ ਢੋਲੇ।
ਮੈਂ ਤਾਂ ਤੁਹਾਨੂੰ ਪਹਿਲਾਂ ਦੱਸਿਆ ਬਈ ਲੋਕ ਹੋਣਗੇ ਰੂਮ, ਅੰਦਰ ਨਹੀਂ ਜਾਣਾ। ਆਹ ਦੇ ਬਈ ਰੂਮ ਕਿੰਨਾ ਘੈਂਟ ਆ।
ਉਹ ਪਤਾ ਨਹੀਂ, ਇਹ ਤਾਂ ਬਹੁਤ ਪੁਰਾਣਾ ਇਹ ਨਹੀਂ ਖੁੱਲਦਾ।
ਬਹਿ ਜਾ। ਲੋ ਬਈ ਪੱਚੀ ਹਜ਼ਾਰ ਵਾਲਾ ਰੂਮ ਤਾਂ ਇਹ ਦੇਖਿਆ ਨਹੀਂ। ਆ ਝੂਲਾ ਜਿਹਾ ਖੁੱਲਿਆ
ਦਿਖਾਇਆ ਨਹੀਂ ਕਿਸੇ
ਆ ਦਸ ਹਜ਼ਾਰ ਵਾਲਾ ਝੂਲਾ ਹੀ ਜ਼ਰੂਰ ਦੇਖ ਲਈ।
ਸੱਤ ਹਜ਼ਾਰ ਵਾਲਾ ਝੂਲਾ। ਇਹ 'ਚ ਇੰਨਾ ਕੀ ਸਵਾਦ ਆ ਬਸ।
ਇਹ what is the price of uh, duties, Maharaj?
ਹਾਂ
Uh, this coming uh, Susur come sixty Sainik soldiers
ਹੂੰ
ਸਮਝ ਗਏ ਕਿਆ ਬਾਈ, ਅੰਗਰੇਜ਼ੀ ਆਉਂਦੀ ਹੈ ਬਾਈ ਨੂੰ।
uh, and so come come to that uh, uh, fire exit uh, this yes, two hundred one five, yes.
ਹਾਂ ਹਾਂ, ਇਹ ਹੀ ਇਹ ਦੋ ਸੌ ਕਰਦੇ। ਮੈਂ ਵੀ ਅੰਗਰੇਜ਼ੀ ਬੋਲਣੀ ਥੋੜੀ ਜਿਹੀ।
Yes.
A B C D E F G H I J K L M N O P Q R S T U V X Y Z.
Yeah.
हाँ भाई, और तुम भाई पिता भी बोलो थोड़ी बहुत।
मैं बोला What do you think
सिकली भी।
Yeah.
about
Yes.
I may do that like does not I like.
does
Suraj of the sex.
ਅੰਗਰੇਜ਼ੀ ਚ ਤਾਂ ਇਹੀ ਆਉਂਦਾ ਮੈਨੂੰ।
ਹਾਂ, ਪੀਤੇ ਨੂੰ ਫੋਨ ਆ ਗਿਆ।
तुम्हें सुना दे। I am sir that I am going to school, please one day leave for one day.
What a busy day. Busy day. ਮਾਨਸੇ ਦਾ ਫੋਨ ਆ ਗਿਆ।
ਹੈਲੋ।
ਚਲੋ ਭਈਆ, ਇਹ ਦੇਖੀਏ।
ਹੈਲੋ।
ਹੈਪੀ ਨੇ ਵੀ ਪੂਰੀ ਅੰਗਰੇਜ਼ੀ ਬੋਲੀ ਆਪਣੀ। ਤੇ ਹੁਣ ਦੇਖਦੇ ਹਾਂ, ਆ ਚੱਲੀ ਉੱਤੇ।
ਹੂੰ ਆਇਆ ਤਾਂ ਠੀਕ ਆ। ਇੰਟੀਰੀਅਰ ਜੇ ਤਾਂ ਹਲੇ ਬਾਇਆ ਨਹੀਂ ਉਹਨਾਂ ਨੇ, ਮੈਨੂੰ ਲੱਗਦਾ ਕਾਹਨੂੰ ਛੇੜਦਾ ਨਾ।
ਰੂਮ ਰਾਮ ਤਾਂ ਯਾਰ ਲੋਕ ਪਏ ਨੇ।
ਅੰਦਰ ਬੈਠਾ ਉਹ ਕੋਈ।
ਇੰਟੀਰੀਅਰ ਜਿਹੜਾ ਮੈਂ ਕਿਹਾ ਹਲੇ ਕਿਹਾ ਨਹੀਂ ਮੈਨੂੰ ਅੱਜ।
ਦਾ ਪੰਗੇ ਲੈਣ ਨੂੰ ਸ਼ੇਰ ਹੀ ਆ ਸ਼ੇਰਾ।
ਹੈਲੋ, ਆਉਂਦੀ ਆਵਾਜ਼? ਹੈਲੋ। ਇਹਨੇ ਇਹਨੂੰ ਨੀ ਆਵਾਜ਼ ਆਉਂਦੀ ਯਾਰ, ਬਾਕੀ ਤਾਂ ਕੋਈ ਪ੍ਰੋਬਲਮ ਨਹੀਂ। ਮੈਂ ਕਿਹਾ ਇਹ ਵੀ ਫੋਨ ਕਰਦੇ ਨੇ, ਆਵਾਜ਼ ਤਾਂ ਨਹੀਂ ਸੁਣੀ।
ਲੋ ਬਈ, ਉੱਤੇ ਦਾ ਸਵਾਦ ਵੀ ਦੇਖੋ ਬਈ ਉੱਤੇ ਦਾ। ਉਧਰ ਸ਼ੂਟਿੰਗ ਚੱਲਦੀ ਆ। ਉੱਤੇ ਚੱਲੀਏ ਉੱਤੇ ਜਿਵੇਂ ਟੌਪ ਤੇ। ਨਹੀਂ, ਉੱਤੇ ਜਾਣਾ ਆਪਾਂ ਤਾਂ ਬਈ। ਆਹ ਰੂਮ ਪੱਚੀ ਹਜ਼ਾਰ ਦਾ, ਜਿਹੜਾ ਤੁਹਾਨੂੰ ਮੈਂ ਕਿਹਾ ਚੱਲ ਸਰਕਲ ਜਿਹੇ ਵਾਲਾ ਵਾ, ਇਹ ਰੂਮ ਪੱਚੀ ਹਜ਼ਾਰ ਦਾ। ਕੁਛ ਨਹੀਂ ਹੈਗਾ ਇੱਥੇ, ਸਿਰਫ ਇੱਕ ਵਿਊ ਆ ਉਰੇ ਦਾ, ਜਿਹੜਾ ਪੂਰਾ ਨਾ ਮੰਡਾਵਾ ਸ਼ਹਿਰ ਦਿਖਦਾ ਸੀ ਜਿੱਥੋਂ, ਉਸੇ ਵਿਊ ਕਰਕੇ ਇੰਨਾ ਮਹਿੰਗਾ। ਬਾਕੀ ਹੋਣਾ ਹੋਰ ਵੀ ਸੁਵਿਧਾ ਹੋਊਗੀ ਅੰਦਰ ਵਧੀਆ, ਉਹਦਾ ਜਾ ਕੇ ਪਤਾ ਲੱਗੂਗਾ।
ਜਦੋਂ ਮਹਾਰਾਜ ਦੇ ਉਰੇ ਜਿਹੜਾ ਰਾਜਾ ਸੀ, ਰਾਜੇ ਦੇ ਜਿਹੜੇ ਰਿਸ਼ਤੇਦਾਰ ਆਉਂਦੇ ਹੁੰਦੇ ਸੀਗੇ, ਜਿਹੜਾ ਰਿਸ਼ਤੇਦਾਰ ਚੰਗਾ ਨਹੀਂ ਹੁੰਦਾ ਸੀ, ਉਹ ਇੱਥੇ ਹੀ ਗੋਲੀ ਮਰਾਉਂਦਾ ਸੀਗਾ ਵੀ ਗਾਹਾਂ ਨਾ ਆਵੇ।
ਹਾਂ, ਹਾਂ, ਹੂੰ, ਅੱਛਾ, ਦੂਰੀ ਮਰਾ ਦਿੰਦੇ ਵੀ ਕਿਲੇ ਤੱਕ ਨਾ ਜਾਣ ਉਹ। ਭਾਈ ਉਰੇ ਬੈਠ ਕੇ ਧਰੀ ਹੋਵੇ, ਸਮਾਨ ਧਰਿਆ ਹੋਵੇ ਵਿਚਾਲੇ, ਕੰਮ ਚੱਲਦਾ ਹੋਵੇ ਮਿੱਠਾ ਮਿੱਠਾ। ਲੈ ਵੀ ਦੇਖ ਲਓ, ਆਹ ਮੰਡਾਵਾ ਸ਼ਹਿਰ ਆ ਬਾਈ। ਆਲੇ ਦੁਆਲੇ ਦੇਖੋ ਬਈ, ਸਾਰੇ ਟਿੱਬੇ ਹੀ ਟਿੱਬਾ ਵਾ ਬਾਈ। ਗਰਮੀ ਬਹੁਤ ਆ ਬਟ।
Nice weather.
Happy ਨਾ ਨਾ ਉਹ ਦੇ ਉਹ ਪਰਲੀ ਸਾਈਡ ਉਧਰ ਨਿਕਲ ਕੇ ਆਹ ਯਾਰ ਉਹਦੇ ਉਹ ਕਿੰਨਾ ਘੈਂਟ ਬਣਾਇਆ, ਸਾਰਾ ਇਹਨਾਂ ਦਾ ਹੀ ਹੈ ਬਾਈ ਇਹ। ਲੈ ਵੀ ਦੇਖ ਲਓ ਵੀ ਇੱਥੇ ਦਾ ਬਾਈ, ਆਹ ਦੇਖ ਲਓ ਕਿੱਡਾ ਪੈਲਸ ਆ, ਸਾਰੇ ਸੰਭਿਆ ਪਿਆ ਇਹਨਾਂ ਦਾ।
ਹਾਂ ਯਾਰ, ਜਾੜ ਦੀ ਦੋ
ਆਪਣੀ ਗਲੀ ਵੀ ਜਾਂਦੀ ਹੈ।
ਆਹ ਉਧਰ ਹੋ ਗਿਆ ਸਾਰਾ, ਆਹ ਹੋ ਗਿਆ। ਆ ਜਿੰਨਾ ਪੁਰਾਣਾ ਪੁਰਾਣਾ ਦੇਖਦਾ ਨਾ, ਸਾਰਾ ਉਹਦਾ ਹੀ ਬਣਾਇਆ।
ਉਹ ਇਹ ਇਹ ਦੋ ਤਿੰਨ ਵਾਰ ਕਰ ਲਈ ਹੁੰਦੀ
ਉਹ ਸਵਿਮਿੰਗ ਪੂਲ ਬਣਾਇਆ ਬਾਈ, ਉੱਥੇ ਜਾ ਕੇ ਹੁਣ ਤੁਹਾਨੂੰ ਉੱਥੇ ਵੀ ਜਾਂਦੇ ਅਸੀਂ।
ਉਹ ਜਿਹੜਾ ਦੱਸਦਾ ਨਾ
ਧੁੱਪ ਬਹੁਤ ਤੇਜ਼ ਆ ਬਸ। ਆ ਇੱਧਰ ਲੱਗੀ ਹੈਪੀ ਨਿਮਾ ਸਾਫ ਸੁਥਰੀ ਲੱਗੀ ਆ।
ਪਿੱਛੇ ਉਹ ਪਤਾ ਕਿੰਨਾ
ਦੇਖੋ ਵੀ ਰਾਜਸਥਾਨੀ ਆਰਟ, ਇਹ ਸਾਰਾ ਹੱਥ ਨਾਲ ਬਣਾਉਂਦੇ ਆ। ਅੱਛਾ, ਨਰ- ਨਰਾਤਿਆਂ ਲਈ ਬਣਾਉਣ ਲੱਗੇ ਆ ਜਾਂ ਫਿਰ ਪੂ- ਪੂਜਾ ਪਾਜਾ ਕਰੋਗੇ ਨਾ ਆਂਟੀ? ਪੂਜਾ ਪੂਜਾ ਹੋਗੀ ਨਾ ਯਹਾਂ। ਲੋ ਵੀ ਸਾਰਾ ਤੁਹਾਨੂੰ ਘੁਮਾਤਾ ਸੀਗਾ, ਪੈਲੇਸ ਦਿਖਾਤੇ। ਹੁਣ ਆਪਣਾ ਸ਼ੂਟ ਆ ਗਿਆ ਦੁਬਾਰਾ ਚ ਹੀ। ਆ ਲੱਗੇ ਆਪਣੀਆਂ ਗੱਡੀਆਂ। ਲੋ ਜੀ, ਆ ਇਹਨਾਂ ਦੇ ਪੁਰਖੇ ਨੇ। ਲੋ ਜੀ, ਅੱਜ ਸਾਰੇ ਦਿਨ ਮਿਹਨਤ ਬਹੁਤ ਕੀਤੀ। ਅੱਜ ਸਾਡੀ ਗੱਡੀਆਂ ਦੇ ਮੇਨ ਰੋਲ ਸੀਗੇ ਅੱਜ ਬਹੁਤ, ਤੇ ਅੱਜ ਥੱਕ ਹਾਰ ਗਏ। ਤੇ ਹੁਣ ਅਸੀਂ ਇੱਥੇ ਕਰਦੇ ਹਾਂ ਬਲੌਗ the and, ਤੇ ਹੁਣ ਕੱਲ੍ਹ ਨੂੰ ਨਵੇਂ ਬਲੌਗ 'ਚ ਮਿਲਾਂਗੇ ਬਾਈ। Okay, love you.